ਲੱਗਿਆ ਕਿ 144 ਸਾਲ ਬਾਅਦ ਪ੍ਰਯਾਗਰਾਜ ਦੇ ਵਿੱਚ ਦੁਬਾਰਾ ਉਹ ਰੌਣਕਾਂ ਦੇਖਣ ਨੂੰ ਮਿਲ ਰਹੀਆਂ।
ਅੱਜ ਮਹਾਕੁੰਭ ਦਾ ਇਸ਼ਨਾਨ ਕਰਨ ਵਾਸਤੇ ਸਾਰੀ ਸੰਗਤ ਸਾਡੀ ਮਾਂ ਸ਼ਿਵ ਮੰਦਿਰ ਗੁਰੂ ਅਰਜਨ ਦੇਵ ਨਗਰ ਦੇ ਸਾਰੀ ਸੰਗਤ ਇਕੱਠੇ ਹੋ ਕੇ ਸਾਰੀ ਕਮੇਟੀ ਅੱਜ ਸੰਗਤਾਂ ਨੂੰ ਲੈ ਕੇ ਜਾ ਰਹੀ ਹੈ ਪ੍ਰਯਾਗਰਾਜ ਵਿੱਚ।
ਜੀ ਜੀ ਜੀ
ਤੇ ਬਹੁਤ ਬਹੁਤ ਪਹਿਲਾਂ ਤਾਂ ਕਮੇਟੀ ਦਾ ਧੰਨਵਾਦ ਕਰਦਾ, ਸਾਡੇ ਬਬਲੀ ਜੀ ਦਾ, ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਖੜੇ ਨੇ, ਸਾਡੇ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਸਾਰੇ ਇਲਾਕਾ ਨਿਵਾਸੀਆਂ ਨੇ।
ਜੀ ਜੀ। ਪਿੱਛੇ ਤਾਂ ਉਹ ਥੋੜਾ। ਹੂੰ
ਔਰ ਅੱਜ ਸੰਗਤਾਂ ਨੂੰ, ਮੇਰੀਆਂ ਮਾਤਾਵਾਂ, ਭੈਣਾਂ ਨੂੰ, ਬਜ਼ੁਰਗਾਂ ਨੂੰ ਇਸ਼ਨਾਨ ਕਰਨ ਲੈ ਕੇ ਜਾ ਰਹੇ ਨੇ।
ਜੀ ਜੀ
ਔਰ ਮਾਂ ਗੰਗਾ ਮਈਆ ਔਰ ਜਮਨਾ ਸਰਸਵਤੀ ਅੱਗੇ ਇਹੀ ਅਰਦਾਸ ਕਰਦਾ ਇਹਨਾਂ ਦੀ ਯਾਤਰਾ ਸਫਲ ਕਰਨ ਤੇ ਔਰ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਆਪਾਂ ਇਕੱਠੇ ਹੋ ਕੇ ਇਸ ਤਰ੍ਹਾਂ ਜਿਵੇਂ ਅੱਜ ਇਕੱਠੇ ਹੋ ਕੇ ਯਾਤਰਾ ਕਰਨ ਜਾ ਰਹੇ ਆ, ਇਸ ਤਰ੍ਹਾਂ ਇਕੱਠੇ ਹੋ ਕੇ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ ਔਰ ਲੋੜਵੰਦਾਂ ਦੀ ਮਦਦ ਕਰੀਏ।
ਜੀ ਜੀ
ਔਰ ਜਿਹੜਾ ਅੱਜ ਮਹਾਕੁੰਭ ਲੱਗਿਆ 144 ਸਾਲ ਬਾਅਦ, ਤੇ ਬੜੇ ਭਾਗਾਂ ਵਾਲੇ ਨੇ ਸਾਰੇ ਜਣੇ ਜਿਹੜੇ ਮਹਾਕੁੰਭ ਦੀ ਇਸ਼ਨਾਨ ਕਰਨ ਜਾ ਰਹੇ ਨੇ।
ਜੀ ਜੀ ਬਿਲਕੁਲ ਜੀ
ਤੇ ਔਰ ਮੈਂ ਤਾਂ ਇਹੀ ਕਹੂੰਗਾ ਤੇ ਮੈਂ ਇਹਨਾਂ ਦੇ ਚਰਨ ਪਰਸ ਕੇ ਮੈਂ ਇੱਥੇ ਹੀ ਇਸ਼ਨਾਨ ਕਰ ਲਿਆ ਵਾ।
ਜੀ
ਤੇ ਔਰ ਮੈਂ ਇਹਨਾਂ ਅੱਗੇ ਇਹੀ ਬੇਨਤੀ ਕਰੂੰਗਾ ਇਹ ਸਾਰੇ ਅਰਦਾਸ ਕਰਕੇ ਆਉਣ ਉੱਥੇ, ਤਾਂ ਕਿ ਆਪਾਂ ਇਸ ਇਲਾਕੇ ਨੂੰ ਇਕੱਠੇ ਹੋ ਕੇ ਵਧੀਆ ਬਣਾਈਏ, ਹਲਕਾ ਪੂਰਬੀ ਨੂੰ ਇਸ ਵਧੀਆ ਬਣਾਈਏ।
ਜੀ। ਹਲਕਾ ਪੂਰਬੀ ਦੀ ਅਰਦਾਸ ਕਰਨ, ਬਿਲਕੁਲ ਜੀ।
ਸਾਡੇ ਹਲਕਾ ਪੂਰਬੀ 'ਚ ਸਾਰੇ ਤੰਦਰੁਸਤੀ ਗੰਗਾ ਮਈਆ ਬਖਸ਼ੇ, ਤਾਂ ਕਿ ਅਸੀਂ ਰਲ ਮਿਲ ਕੇ ਇਸ ਇਲਾਕੇ ਨੂੰ ਹੋਰ ਵਧੀਆ ਬਣਾ ਸਕੀਏ।
ਬਖਸ਼ ਜੀ। ਲੇਕਿਨ ਇਹ ਸਮਾਂ ਸੀਗਾ, 144 ਸਾਲ ਪਹਿਲੇ ਸਮਾਂ ਸੀਗਾ ਜਦੋਂ ਕਈ ਉੱਥੇ ਬੈਠੇ ਹੋਏ ਨੇ, ਸਾਡੇ ਆਚਾਰਿਆ ਬੈਠੇ ਨੇ, ਬ੍ਰਾਹਮਣ ਬੈਠੇ ਨੇ, ਜਿਹੜੇ ਸ਼ਾਹੀ ਇਸ਼ਨਾਨ ਸਾਨੂੰ ਪਹਿਲੇ ਸਵੇਰੇ ਜਾਂਦੇ ਨੇ, ਸ਼ਾਹੀ ਇਸ਼ਨਾਨ ਕੀਤਾ ਜਾਂਦਾ ਵਾ। ਲੇਕਿਨ ਉਸ 144 ਸਾਲ ਬਾਅਦ ਕਈ ਅਸੀਂ ਜਿੰਦੇ ਰਵਾਂਗੇ ਕਿ ਨਹੀਂ ਰਵਾਂਗੇ ਸਾਨੂੰ ਨਹੀਂ ਪਤਾ, ਲੇਕਿਨ ਇਹ ਇਹਨਾਂ ਦਾ ਮੁਕੱਦਰ ਹੈ ਜਿਹੜਾ ਅੱਜ ਉੱਥੇ ਚੱਲੇ ਨੇ। ਲੇਕਿਨ ਐਮਐਲਏ ਸਾਹਿਬ ਦੀ ਗੱਲ ਵੀ ਵਧੀਆ ਕਿ ਹਲਕਾ ਪੂਰਬੀ ਵਾਸਤੇ ਪੂਰਾ ਮੰਨਿਓ ਸੁੱਕਣਾ ਸੁੱਖੀਓ ਉੱਥੇ ਕਿ ਸਾਡੇ ਹਲਕਾ ਪੂਰਬੀ ਦੇ ਐਮਐਲਏ ਸਾਹਿਬ ਨੂੰ ਤੰਦਰੁਸਤੀ ਬਖਸ਼ਣ ਤੇ ਹਲਕੇ ਦਾ ਵਿਕਾਸ ਕਰ ਪਾਉਣ। ਲੇਕਿਨ ਐਮਐਲਏ ਸਾਹਿਬ ਮੌਕਾ ਮਿਲਿਆ ਜਾਓਗੇ?
ਬਿਲਕੁਲ ਜੀ, ਮਹਾਮਾਈ ਬੁਲਾਊਗੀ ਤਾਂ ਜ਼ਰੂਰ ਜਾਵਾਂਗੇ ਤੇ ਮਹਾਮਾਈ ਦੀ ਕਿਰਪਾ ਹੋਊ ਜ਼ਰੂਰ ਜਾਵਾਂਗੇ।
ਜੀ ਜੀ
ਔਰ ਮਹਾਮਾਈ ਦੀ ਹਮੇਸ਼ਾ ਕਿਰਪਾ ਰਹੀ ਹੈ ਤੇ ਮੈਂ ਤਾਂ ਇਹਨਾਂ ਦੇ ਚਰਨ ਪਰਸ ਕੇ ਹੀ ਇਸ਼ਨਾਨ ਕਰ ਲਏ ਨੇ ਤੇ ਔਰ ਆਉਂਦੇ ਆ ਫਿਰ ਇਹਨਾਂ ਦੇ ਚਰਨ ਪਰਸਾਂਗੇ ਤੇ ਫਿਰ ਇਸ਼ਨਾਨ ਕਰਾਂਗੇ।
ਜੀ ਜੀ ਬਿਲਕੁਲ। ਲੇਕਿਨ ਜਲ ਵੀ ਜ਼ਰੂਰ, ਜਲ ਜ਼ਰੂਰ ਕਹਿ ਦੋ ਲੈ ਕੇ ਆਣ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ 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 ਵਧਾਈ ਤੇ ਬਹੁਤ ਬਹੁਤ ਧੰਨਵਾਦ ਜੀ।
ਜੀ ਬਿਲਕੁਲ। ਇਹ
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੇ 54 ਸਾਲ ਹੋ ਗਏ ਜੀ।
54 ਸਾਲ। ਪਹਿਲੀ ਵਾਰ ਜਾ ਰਹੇ ਹੋ?
ਹਾਂਜੀ ਹਾਂਜੀ, ਪਹਿਲੀ ਵਾਰ ਜੀ।
ਕਿੰਨਾ ਕੁ ਦਿਲ 'ਚ ਚਾਅ ਹੈਗਾ?
ਬਹੁਤ ਜ਼ਿਆਦਾ ਅੱਛਾ, ਬਹੁਤ ਹੀ ਜ਼ਿਆਦਾ ਕੀ ਕੁਛ।
ਹਾਂਜੀ
ਬਹੁਤ ਚਾਅ ਹੈ। ਇਸੇ ਸਾਰੀ ਸੰਗਤ ਇੰਨਾ ਕਿ ਚਾਅ ਦਵਾਤਾ ਕਿ ਭਰੋਸਾ ਦਿੱਤਾ ਵੀ ਇਹਨਾਂ ਨੂੰ ਕਿਹਾ ਜ਼ਰੂਰ ਜਾਣਾ ਵਾ, ਜਿਸ ਤਰ੍ਹਾਂ ਮਰਜ਼ੀ ਜਾਓ।
ਜੀ।
ਮੈਂ ਕਿਹਾ ਭੀੜ ਬਹੁਤ ਆ, ਕਹਿੰਦੇ ਸਾਨੂੰ ਭੀੜ ਦੀ ਕੋਈ ਪਰਵਾਹ ਨਹੀਂ।
ਕਿਉਂਕਿ ਪਿੱਛੇ ਭਗਦੜ ਵੀ ਹੋ ਗਈ ਹੈ ਕਈ।
ਹਾਂ, ਉਹਨਾਂ ਦੀ ਪਰਵਾਹ ਵੀ ਨਹੀਂ ਕਰਤੀ ਇਹਨਾਂ ਨੇ, ਉਹਨੇ ਪਰਵਾਹ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਭੋਲੇਨਾਥ ਦੇ ਦਰਬਾਰ 'ਤੇ ਜਾਣਾ ਹੀ ਜਾਣਾ ਵਾ।
ਲੇਕਿਨ ਦੋ ਰਸਤੇ ਹੈਗੇ ਨੇ, ਇੱਕ ਪਾਸੇ ਭੀੜ ਨਹੀਂ ਹੈਗੀ ਹੈ ਜਿਹੜਾ ਤੋਂ ਪੀਪਾ ਪੁਲ ਬਣਾਇਆ, ਦੂਜੇ ਪਾਸੋਂ ਆ ਸਕਦੇ ਹੋ, ਉੱਥੇ ਰਸ਼ ਨਹੀਂ ਹੈਗਾ। ਜਦੋਂ ਸਿੱਧਾ ਜਾਓਗੇ ਤੁਹਾਨੂੰ 20 ਤੋਂ 22 ਕਿਲੋਮੀਟਰ ਪੈਦਲ ਚੱਲਣਾ ਪਏਗਾ। ਪੀਪਾ ਪੁਲ ਵੱਲ ਆਉਂਗੇ ਸਿਰਫ 2 ਕਿਲੋਮੀਟਰ ਪੈਦਲ ਚੱਲਣਾ ਪਏਗਾ।
ਇਹ ਤਾਂ ਸਾਡੇ ਭੋਲੇ
ਕਦੇ ਬਾਊ ਜੀ ਮਾਤਾ ਦੇ ਜਾਂਦੇ ਆ, ਕਿਤੇ ਹੋਰ ਜਾਂਦੇ, ਉੱਥੇ ਪੈਦਲ ਜਾਣਾ ਪੈਂਦਾ ਹੈ। ਕਦੀ 24 ਕਿਲੋਮੀਟਰ ਵੀ, 52 ਕਿਲੋਮੀਟਰ।
ਪ੍ਰਸ਼ਾਸਨ ਨੇ ਕਿਹਾ ਕਿ ਪੀਪਾ ਪੁਲ ਵੱਲ ਆਉਣ ਕਿਉਂਕਿ ਉੱਥੇ 2 ਕਿਲੋਮੀਟਰ ਪੈਦਲ ਚੱਲਣਾ ਪਏਗਾ।
ਆਪਾਂ ਵੈਸ਼ਨੋ ਦੇਵੀ ਜਾਂਦੇ ਆ ਜੀ, 14 ਕਿਲੋਮੀਟਰ, 16 ਕਿਲੋਮੀਟਰ ਹੈ।
14 ਕਿਲੋਮੀਟਰ।
ਉੱਥੇ ਵੀ ਕੋਈ ਥਕਾਵਟ ਨਹੀਂ, ਇੱਥੇ ਵੀ ਕੋਈ ਉਹ ਨਹੀਂ ਹੈ ਬਿਲਕੁਲ ਵੀ।
ਕੋਈ ਥਕਾਵਟ ਦਾ ਮਤਲਬ ਹੀ ਨਹੀਂ ਹੁੰਦਾ।
ਠੀਕ ਹੈ ਨਾ?
ਜਦ ਅਸੀਂ ਵੈਸ਼ਨੋ ਦੇਵੀ
ਪਰਿਕਰਮਾ ਕਰਦੇ ਆ 52 52 ਕਿਲੋਮੀਟਰ ਦੀ ਹੈ ਜੀ, ਚਿੱਤਰਕੂਟ ਦੀ।
ਸ਼ਿਵ ਭੋਲੇਨਾਥ ਨੇ ਥਕਾਵਟ ਹੋਣ ਨਹੀਂ ਦੇਣੀ, ਆਪਣੇ ਆਪ ਆਸ਼ੀਰਵਾਦ ਦੇ ਕੇ ਆਪੇ ਮਿਲ ਕੇ ਯਾਤਰਾ ਸਫਲ ਕਰ ਦੇਣੀ ਹੈ ਤੇ ਬਹੁਤ ਬਹੁਤ ਮੁਬਾਰਕਾਂ।
ਲੇਕਿਨ ਕੌਂਸਲ ਸਾਹਿਬ, ਇਸ ਇਲਾਕੇ ਦੇ ਵਿੱਚੋਂ ਤੁਸੀਂ ਚੁਣੇ ਹੋਏ ਹੋ, ਲੇਕਿਨ ਕੀ ਕਹਿਣਾ ਚਾਹੁੰਦੇ ਸਾਧ ਸੰਗਤ ਨੂੰ?
MLA ਸਾਹਿਬ ਦਾ
ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਾਂ ਜਿਨ੍ਹਾਂ ਨੇ ਸਾਨੂੰ ਉਰੇ ਬੁਲਾ ਕੇ ਅਸੀਂ ਵੀ ਇਹਨਾਂ ਦੇ ਦਰਸ਼ਨ ਕਰ ਲਏ। ਪ੍ਰਯਾਗਰਾਜ ਜੋ ਮਾਂ ਮਾਈ ਬੁਲਾਊਗੀ, ਪਰਮਾਤਮਾ ਸਾਨੂੰ ਬੁਲਾਊਗਾ, ਅਸੀਂ ਉਦੋਂ ਜਾਵਾਂਗੇ। ਹੁਣ ਫਿਲਹਾਲ ਅਸੀਂ ਇਹਨਾਂ ਦੇ ਦਰਸ਼ਨ ਕਰ ਲਏ, ਸਮਝੋ ਅਸੀਂ ਵੀ ਪ੍ਰਯਾਗਰਾਜ ਇਸ਼ਨਾਨ ਕਰ ਲਿਆ।
ਇਹ ਹੁੰਦੀ ਪਾਰਟੀ ਦੀ ਗੱਲ ਤੇ ਆਮ ਆਦਮੀ ਦੇ ਚੁਣੇ ਹੋਏ ਨੁਮਾਇੰਦੇ ਇਹ ਹੁੰਦੇ ਨੇ ਸੱਚ।